ਦੇਖੋ, ਬੰਦਾ ਜਦ ਸਾਹਮਣੇ ਖੜਾ ਹੋਵੇ ਨਾ, ਫਿਰ ਤੁਹਾਡਾ ਗੱਡੀ ਚੱਕਣ ਦਾ ਮਤਲਬ ਕੋਈ ਨਹੀਂ ਹੈ।
Ludhiana ਦੇ ਪੋਸ਼ ਇਲਾਕੇ BRS Nagar ਵਿੱਚ ਉਦੋਂ Traffic Police ਦੇ ਚਿਹਰੇ ਪੀਲੇ ਪੈ ਗਏ ਜਦੋਂ ਇਹਨਾਂ ਨੂੰ ਲੋਕਾਂ ਨੇ ਘੇਰ ਲਿਆ। ਦਰਅਸਲ ਇਹ ਵਿਵਾਦ ਟੋ ਕਰਨ ਆਈ Traffic Police ਦੀ ਵੈਨ ਅਤੇ ਇਸ ਨੂੰ ਚਲਾਉਣ ਵਾਲੇ ਡਰਾਈਵਰ ਨੂੰ ਲੈ ਕੇ ਹੋਇਆ। ਦੱਸ ਦਈਏ, ਨਜਾਇਜ਼ ਖੜੇ ਵਾਹਨਾਂ ਨੂੰ ਚੁੱਕਣ ਆਈ Traffic Police ਦੀ ਵੈਨ ਨੂੰ ਲੋਕਾਂ ਨੇ ਘੇਰਾ ਪਾ ਲਿਆ, ਕਿਉਂਕਿ ਇਸ ਨੂੰ ਜੋ ਡਰਾਈਵਰ ਚਲਾ ਰਿਹਾ ਸੀ ਉਹ ਇੱਕ ਛੋਟੀ ਉਮਰ ਦਾ ਮੁੰਡਾ ਸੀ, ਜਿਸ ਦੇ ਕੋਲ ਸਿਰਫ ਮੋਟਰਸਾਈਕਲ ਚਲਾਉਣ ਦਾ ਲਾਇਸੈਂਸ ਸੀ, ਜਦੋਂ ਕਿ ਉਹ ਵੱਡੀ ਗੱਡੀ ਚਲਾ ਰਿਹਾ ਸੀ।
ਬਾਈ ਜੀ, ਮੈਂ ਤਾਂ ਐਜ਼ ਏ ਮੁਲਾਜ਼ਮ ਆ ਜੀ। ਮੈਂ ਸੀਟ ਬੈਲਟ ਦੀ ਤਾਂ ਚਲੋ ਜੇ ਹੈਗੀ ਤਾਂ ਮੈਨੂੰ ਪਤਾ ਨਹੀਂ, ਠੀਕ ਹੈ ਜੀ। ਲਾਇਸੈਂਸ ਦਾ ਮੈਂ ਡਰਾਈਵ ਨਹੀਂ ਕਰ ਰਿਹਾ ਜੀ, ਉਹ ਜਿਹੜਾ ਡਰਾਈਵਰ ਆ ਉਹਨੂੰ ਪੁੱਛੋ ਜੀ।
ਇੱਥੋਂ ਤੱਕ ਕਿ ਗੱਡੀ ਦੇ ਕਾਗਜ਼ ਵੀ ਪੂਰੇ ਨਹੀਂ ਸਨ ਅਤੇ ਗੱਡੀ ਦਾ ਪਿਛਲਾ ਨੰਬਰ ਵੀ ਪੂਰੀ ਤਰ੍ਹਾਂ ਮਿਟਿਆ ਹੋਇਆ ਸੀ, ਜਿਸ ਨੂੰ ਕੈਮਰੇ 'ਚ ਕੈਦ ਵੀ ਕੀਤਾ ਗਿਆ। ਸਥਾਨਕ ਲੋਕਾਂ ਨੇ ਮਿਲ ਕੇ ਇਸ ਸੰਬੰਧੀ ਸੀਨੀਅਰ ਪੁਲਿਸ ਦੇ ਅਫਸਰਾਂ ਨੂੰ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਤੁਰੰਤ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚੇ। ਇਸ ਮਾਮਲੇ 'ਚ ASI Avtar Singh ਨੇ ਕਿਹਾ ਕਿ ਗੱਡੀ ਉਹਨਾਂ ਨੇ ਬਾਹਰੋਂ ਕਿਰਾਏ ਤੇ ਲਿਆਂਦੀ ਹੈ। ਉਹਨਾਂ ਕਿਹਾ, ਗੱਡੀ ਲਿਆਉਣ ਤੋਂ ਬਾਅਦ ਡਰਾਈਵਰ ਦਾ ਲਾਇਸੈਂਸ ਅਤੇ ਗੱਡੀ ਦੇ ਕਾਗਜ਼ ਚੈੱਕ ਕਿਉਂ ਨਹੀਂ ਕੀਤੇ ਗਏ, ਇਸ ਬਾਰੇ ਜਾਂਚ ਕੀਤੀ ਜਾਵੇਗੀ ਅਤੇ ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਖਿਲਾਫ ਕਾਰਵਾਈ ਕੀਤੀ ਜਾਏਗੀ।
ਐਸਪੀ ਸਾਹਿਬ ਦਾ ਫੋਨ ਆਇਆ ਸੀ, ਕਹਿੰਦੇ ਮੈਂ ਕਰਕੇ ਕੋਈ ਗੱਡੀ ਪਿੱਛੇ ਕੋਈ ਟ੍ਰੈਫਿਕ ਵਾਲਿਆਂ ਦਾ ਕੋਈ ਝਗੜਾ ਹੈਗਾ, ਮੌਕੇ ਤੇ ਆਓ। ਤੇ ਮੈਂ ਇੱਥੇ ਆਇਆ, ਮੈਂ ਸੁਣਿਆ ਗਿਆ ਵਾ ਕੋਈ ਲੇਡੀ ਜੀ ਬੈਠੀ ਸੀ, ਕਹਿੰਦੇ ਵੀ ਉਹਨੂੰ ਟੋ ਕਰ ਲਿਆ ਸੀ। ਉਸ ਮਸਲੇ ਦਾ ਕੋਈ ਨਹੀਂ, ਅਸੀਂ ਬੈਠ ਕੇ ਹੱਲ ਕਰ ਲਾਂਗੇ। ਐਸਪੀ ਸਾਹਿਬ ਨਾਲ ਇਹ ਮੈਂ ਡਿਸਕਸ ਕਰਾਂਗਾ ਤੇ ਕੋਈ ਇਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ, ਜੋ ਵੀ ਹੈਗੀ ਪ੍ਰੋਬਲਮ ਉਹ ਹੱਲ ਕੀਤੀ।
ਜੇ ਟ੍ਰੈਫਿਕ ਵਾਲਿਆਂ ਤੇ ਥੋੜਾ ਜਿਹਾ ਇਲਜ਼ਾਮ ਲਾ ਰਹੇ ਕਿ ਮਾਰਕੀਟ ਦੇ ਵਿੱਚ ਨਜਾਇਜ਼ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਲੋਕਾਂ ਦਾ ਇਲਜ਼ਾਮ ਹੈਗਾ ਇੱਥੇ ਮਾਰਕੀਟ ਵਾਲਿਆਂ ਦਾ।
ਜੀ, ਕਹਿ ਰਹੇ ਨੇ, ਕੋਈ ਨਹੀਂ, ਉਹ ਮਸਲਾ ਹੱਲ ਕਰ ਦਿਆਂਗੇ ਜੋ ਵੀ ਬੈਠ ਕੇ ਇਹਨਾਂ ਦਾ ਜੋ ਵੀ ਹੈਗਾ ਮਾਰਕੀਟ ਦਾ। ਮਾਰਕੀਟ ਸਹਿਮਤ ਆ ਵੀ ਜੇ ਕੋਈ ਨਜਾਇਜ਼ ਗੱਡੀ ਖੜਦੀ ਆ, ਅਸੀਂ ਚੁਕਾਉਣ ਨੂੰ ਤਿਆਰ ਆ। ਜੇ ਕੋਈ ਮੌਕੇ ਤੇ ਆ ਜਾਂਦਾ, ਇਹਨਾਂ ਨੂੰ ਸਮਝਾਇਆ ਜਾਊਗਾ ਵੀ ਇਹਨਾਂ ਕਰਕੇ।
ਇੱਕ ਭਾਜੀ, ਇਹ ਟੋ ਕਰਨ ਵਾਲੀ ਗੱਡੀ ਤੁਸੀਂ ਹਾਇਰ ਕਰਦੇ ਆ ਭਾਵੇਂ ਕਿ ਟ੍ਰੈਫਿਕ ਵਾਲੇ, ਪਰ ਉਹਦੇ ਕੋਲ ਲਾਇਸੈਂਸ ਜਿਹੜਾ ਉਹ ਸਿਰਫ ਮੋਟਰਸਾਈਕਲ ਚਲਾਉਣ ਦਾ ਤੇ ਉਹ ਵੱਡੀ ਹੈਵੀ ਮੋਟਰ ਵਹੀਕਲ ਚਲਾ ਰਿਹਾ ਹੈ, ਕਿ ਇਸ ਗੱਲ ਦੀ ਥੋੜੀ ਬਹੁਤ ਛਾਨਬੀਨ ਹੋਣੀ ਚਾਹੀਦੀ ਹੈ?
ਬਿਲਕੁਲ ਵੈਰੀਫਾਈ ਕਰਾਂਗੇ, ਜੋ ਕਿ ਉਹਦੇ ਕੋਲੇ ਨਹੀਂ ਹੈਗਾ ਲਾਈਟ ਵਹੀਕਲ ਉਹ ਲਾਇਸੈਂਸ ਚਲਾਉਣ ਦਾ, ਤੇ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਉਹਨਾਂ ਖਿਲਾਫ।
ਇਸ ਦੌਰਾਨ ਸਥਾਨਕ ਲੋਕਾਂ ਦਾ ਗੁੱਸਾ Traffic Police ਤੇ ਨਿਕਲਦਾ ਵੀ ਦਿਖਾਈ ਦਿੱਤਾ। ਸਥਾਨਕ ਲੋਕਾਂ ਨੇ ਕਿਹਾ ਕਿ Traffic Police ਵੱਲੋਂ ਲੋਕਾਂ ਦੇ ਚਲਾਨ ਤਾਂ ਕੀਤੇ ਜਾਂਦੇ ਨੇ, ਪਰ ਇਹਨਾਂ ਦੀਆਂ ਆਪਣੀਆਂ ਗੱਡੀਆਂ ਦੇ ਤਾਂ ਕਾਗਜ਼ ਪੂਰੇ ਨਹੀਂ। ਇਸ ਸੰਬੰਧੀ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਨਹੀਂ ਭਾਜੀ, ਇੱਦਾਂ ਹੈ ਕਿ ਦੇਖੋ, ਜਿਸ ਤਰ੍ਹਾਂ ਇਹ ਗੱਡੀ ਖੜੀ ਸੀਗੀ ਇੱਥੇ, ਇਹ ਗੱਡੀ ਇੱਥੇ ਖੜੀ ਸੀ, ਜਿਸ ਤਰ੍ਹਾਂ ਹੀ ਇਹਨਾਂ ਨੇ ਗੱਡੀ ਟੋ ਡਾਊਨ ਕਰਨ ਦੀ ਕੋਸ਼ਿਸ਼ ਕੀਤੀ, 1 ਸੈਕਿੰਡ ਦੇ ਅੰਦਰ ਬੰਦਾ ਆ ਗਿਆ ਉੱਥੇ ਤੇ ਇਹਨਾਂ ਨੇ ਉਹਦੀ ਗੱਲ ਸੁਣੀ ਨਹੀਂ, ਕੁਛ ਨਹੀਂ ਕੀਤੀ, ਨਾਲ ਹੀ ਕਿੱਲੀ ਲਗਾ ਕੇ ਔਨ ਰਿਕੁਐਸਟ ਵੀ ਕੁਛ ਨਹੀਂ ਕੀਤਾ। ਮਤਲਬ ਇੱਕ ਅੱਧੇ ਸੈਕਿੰਡ, 2 ਸੈਕਿੰਡ ਦਾ ਵੀ ਟਾਈਮ ਨਹੀਂ ਦਿੱਤਾ ਗਿਆ ਉਹਨੂੰ ਤੇ ਨਾਲ ਹੀ ਗੱਡੀ ਚੁੱਕ ਲਈ। ਉੱਪਰੋਂ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਟੋ ਡਾਊਨ ਦਾ ਬੋਰਡ ਨਹੀਂ ਹੈਗਾ, ਇਹ ਕਹਿੰਦੇ ਜੀ ਟੋ ਡਾਊਨ ਦਾ ਬੋਰਡ ਤੁਸੀਂ ਲਵਾਓਗੇ।
ਪਬਲਿਕ ਲਵਾਏਗੀ, ਸਾਡਾ ਰੋਲ ਨਹੀਂ ਹੈਗਾ ਲਵਾਉਣਾ। ਤੇ ਨਾ ਕੋਈ ਲਾਈਨ ਹੈਗੀ ਹੈ ਥੱਲੇ, ਨਾ ਟੋਚਨ ਦੀ ਲਾਈਨ ਹੈ, ਨਾ ਕੁਛ ਹੈ। ਤੇ ਨਾਲ ਜਿਹੜਾ ਕਿ ਇਹਨਾਂ ਦਾ ਜਿਹੜਾ ਡਰਾਈਵਰ ਹੈ ਗੱਡੀ ਚੱਕਣ ਵਾਲਾ, ਉਹਦੇ ਕੋਲ ਮੋਟਰਸਾਈਕਲ ਦਾ ਲਾਇਸੈਂਸ ਹੈ, ਚਲਾ ਰਿਹਾ ਉਹ ਟਰੱਕ ਆ। ਨਾ ਗੱਡੀ ਦੇ ਕਾਗਜ਼ ਸ਼ੋਅ ਕਰਦੇ, ਨਾ ਕੁਛ ਕਰ ਰਿਹਾ। ਉੱਪਰੋਂ ਮੈਂ ਕਾਂਸਟੇਬਲ ਕਹਿੰਦਾ ਕਿ ਜੀ ਤੁਸੀਂ ਨੰਬਰ ਆਪਣੇ ਲਿਖਾਓਗੇ ਸਾਰੇ। ਗੱਡੀ ਦਾ ਪਿੱਛੇ ਵੀ ਨੰਬਰ, ਟੋ ਡਾਊਨ ਵਹੀਕਲ ਦੇ ਪਿੱਛੇ ਵੀ ਨੰਬਰ ਹੈ ਨਹੀਂ ਸਾਰੇ ਦਾ।
ਮੁੰਡੇ ਨੇ ਬੈਲਟ ਵੀ ਨਹੀਂ ਲਾਈ।
ਮੁੰਡੇ ਨੇ ਨਾ ਬੈਲਟ ਲਾਈ ਹੈ ਡਰਾਈਵਰ ਨੇ, ਨਾ ਕਾਂਸਟੇਬਲ ਨੇ। ਜੇ ਕੋਈ ਪਬਲਿਕ ਗਲਤੀ ਕਰੇ ਤਾਂ ਗਲਤੀ, ਤੇ ਜੇ ਕੋਈ ਹੋਰ ਕਰੇ ਤੇ ਮਤਲਬ ਉਹਦੇ ਵਾਸਤੇ ਗੁਨਾਹ ਹੈ ਬਸ।
ਨਹੀਂ, ਇਹ ਕੀ ਕਰਦੇ ਆ, ਤੁਹਾਨੂੰ ਬਲੈਕਮੇਲ ਕਰਦੇ ਆ?
ਨਹੀਂ, ਕੋਈ ਬਲੈਕਮੇਲ ਵਾਲੀ ਕੋਈ ਗੱਲ ਨਹੀਂ ਹੋਈ ਜੀ ਇਹਦੇ ਅੰਦਰ। ਸਿਰਫ ਨਜਾਇਜ਼ ਗੱਡੀ ਚੱਕਣ ਵਾਲਾ ਕੰਮ ਹੈ, ਸਿਰਫ ਨਜਾਇਜ਼ ਗੱਡੀ ਚੱਕਣ ਵਾਲਾ ਕੰਮ ਹੈ, ਹੋਰ ਕੋਈ ਗੱਲ ਬੇਫਜ਼ੂਲ ਪਰੇਸ਼ਾਨ ਕੀਤਾ ਜਾ ਰਿਹਾ।
ਪਰੇਸ਼ਾਨ ਕੀਤਾ ਜਾ ਰਿਹਾ ਲੋਕਾਂ
ਅੱਗੇ ਹੀ ਮਾਰਕੀਟ ਦੇ ਅੰਦਰ ਕੰਮ ਹੈ ਨਹੀਂਗਾ, ਜਿਹੜੀ ਕੋਈ ਮਾੜੀ ਮੋਟੀ ਇੱਕ ਅੱਧੀ ਗੱਡੀ ਆਂਦੀ, ਉਹ ਚੱਕ ਕੇ ਲੈ ਜਾਂਦੇ ਆ ਜੀ। ਇਸ ਮਸਲੇ ਦਾ ਹੱਲ ਕੀਤਾ ਜਾਣਾ ਚਾਹੀਦਾ ਜੀ।
ਜਿਸ ਨੌਜਵਾਨ ਡਰਾਈਵਰ ਕਾਰਨ ਇਹ ਵਿਵਾਦ ਖੜਾ ਹੋਇਆ, ਉਸ ਦਾ ਇਸ ਮਾਮਲੇ 'ਚ ਕੀ ਕਹਿਣਾ ਹੈ, ਜ਼ਰਾ ਸੁਣ ਕੇ।
ਲਾਇਸੈਂਸ ਤੁਹਾਡੇ ਕੋਲ ਮੋਟਰਸਾਈਕਲ ਦਾ, ਤੁਸੀਂ ਉਹ ਵੱਡੀ ਗੱਡੀ ਚਲਾ ਰਹੇ ਹੋ, ਕਿਵੇਂ ਚਲਾ ਰਹੇ, ਕਿਸਨੇ परमिशन दी आपको?
ਭਾਜੀ, ਉਹੀ ਲਾਇਸੈਂਸ ਹੈ ਮੇਰੇ ਕੋਲ, ਉਹੀ ਲਾਇਸੈਂਸ ਹੈ, ਉਹੀ ਲਾਇਸੈਂਸ ਹੈ ਭਾਜੀ।
वही लाइसेंस पे चला रहे हो?
हाँ जी।
तो आपको किसने परमिशन दी है, इतनी बड़ी गाड़ी चला रहे हो आप, लोगों की गाड़ियां उठा रहे हो?
कभी आपने डीडीओ ने आपको चेक नहीं किया?
चेक किया कभी आपका?
नहीं सर।
बिना चेक करके आपकी गाड़ी चला रहे हो? आपकी प्राइवेट गाड़ी हायर की गई है क्या?
हाँ जी,
प्राइवेट गाड़ी
ਪਾਸੇ ਨੂੰ ਜਾਂਦੇ ਆ ਕਿਪਸ ਮਾਰਕੀਟ ਤੋਂ।
ਇਸ ਮੌਕੇ ਦੁਕਾਨਦਾਰ ਵੀ Traffic Police ਨੂੰ ਨਿਸ਼ਾਨਾ ਬਣਾਉਂਦੇ ਨਜ਼ਰ ਆਏ।
ਚੈੱਕ ਕਰੋ ਪਹਿਲੇ ਇਹਨਾਂ ਦੀ ਗੱਡੀ ਦੇ ਪਿੱਛੇ।
ਨੰਬਰ ਨਹੀਂ ਹੈ ਜੀ।
ਇਹਨਾਂ ਦੀ ਆਪਣੀ ਨੰਬਰ ਪਲੇਟ ਹੈ ਨਹੀਂ।
ਜਿਹੜੇ ਮੁੰਡੇ ਤੋਂ ਨੰਬਰ ਪੁੱਛਿਆ ਗਿਆ, ਉਹ ਵੀ
ਨਾ ਡਰਾਈਵਿੰਗ ਲਾਇਸੈਂਸ ਦਾ, ਨਾ ਨੰਬਰ ਹੈ, ਨਾ ਕੁਛ ਹੈ, ਨਾ ਕੁਛ।
ਨੰਬਰ ਹੀ ਕੁਝ ਹੋਰ ਦੱਸ ਰਿਹਾ।
ਤੁਸੀਂ ਪਿੱਛੇ ਜਾ ਕੇ ਨਾ ਰਿਕਾਰਡਿੰਗ ਕਰੋ, ਇਹਦਾ ਨੰਬਰ ਹੈ ਨਹੀਂ। ਸਾਨੂੰ ਕੀ ਪਤਾ ਲੱਗੇਗਾ ਕਿ ਸਾਡੇ ਕਸਟਮਰ ਦੀ ਗੱਡੀ ਚੁੱਕੀ ਗਈ?
BRS Nagar ਮਾਰਕੀਟ ਤੇ ਆਪਾਂ ਸਾਰੇ ਦੁਕਾਨਦਾਰ ਹੈਗੇ ਆ। ਇੱਥੇ ਜਿਹੜੇ ਟ੍ਰੈਫਿਕ ਵਾਲੇ ਸਾਰੇ ਮੁਲਾਜ਼ਮ ਹੈਗੇ ਆ, ਗੱਡੀਆਂ ਲੈ ਕੇ ਜਾਂਦੇ ਆ। ਬੇਸਿਕਲੀ ਇਸ਼ੂ ਇਹ ਆਂਦਾ ਕਿ ਬੰਦਾ ਸਾਹਮਣੇ ਗੱਡੀ ਤੇ ਖੜਾ ਹੈ, ਇਹ ਸ਼ਰੇਆਮ ਟੋ ਕਰਕੇ ਲੈ ਕੇ ਜਾਂਦੇ ਆ। ਇਹਨਾਂ ਨੂੰ ਪਤਾ ਨਹੀਂ ਕੀ ਮੁਨਾਫਾ, ਕੀ ਪ੍ਰੋਫਿਟ ਲੱਭਦਾ ਹੈ, ਸਾਡਾ ਕੋਈ ਚੱਕਰ ਨਹੀਂ ਹੈ।
ਇਹਨਾਂ ਕਰਕੇ ਜ਼ਿਆਦਾ ਜਾਮ ਹੋ ਰਿਹਾ।
ਇਹਨਾਂ ਕਰਕੇ ਜ਼ਿਆਦਾ ਜਾਮ ਹੋ ਰਿਹਾ।
5 ਮਿੰਟ ਗੱਡੀ ਖੜ ਜੇ, 1.5-2 ਕਿਲੋਮੀਟਰ ਜਾਮ ਲੱਗ ਜਾਂਦਾ ਹੈ। ਇੰਨੀ ਨਿਊਸੈਂਸ ਕ੍ਰੀਏਟ ਕੀਤੀ ਹੈ, ਤੁਸੀਂ ਸੋਚ ਨਹੀਂ ਸਕਦੇ। ਮੋਰ ਓਵਰ ਜਿਹੜਾ ਇਹਨਾਂ ਦਾ ਡਰਾਈਵਰ ਹੈ, ਛੋਟਾ ਅੰਡਰਏਜ ਮੁੰਡੇ ਰੱਖੇ, ਗੱਡੀਆਂ ਚਲਾ ਰਹੇ ਨੇ, ਕੋਈ ਲਾਇਸੈਂਸ ਨਹੀਂ ਹੈਗਾ, ਕੋਈ ਕੁਝ ਨਹੀਂ ਹੈ। ਉੱਪਰੋਂ ਬਦਤਮੀਜ਼ੀ ਨਾਲ ਗੱਲ ਕਰਦੇ, ਸਾਡੀ ਵੀਡੀਓ ਬਣਾ ਰਹੇ ਕਿ ਅਸੀਂ ਗਲਤ ਕੀਤਾ।
ਜਿਹੜਾ ਮੁਲਾਜ਼ਮ ਹੈ।
ਤੁਸੀਂ ਸਾਹਮਣੇ ਦੇਖੋ, ਬੰਦਾ ਜਦ ਸਾਹਮਣੇ ਖੜਾ ਹੋਵੇ ਨਾ, ਫਿਰ ਤੁਹਾਡਾ ਗੱਡੀ ਚੱਕਣ ਦਾ ਮਤਲਬ ਕੋਈ ਨਹੀਂ ਹੈ। ਬੰਦਾ ਨਾ ਖੜਾ ਹੋਵੇ, ਫਿਰ ਜਿਸ ਮਰਜ਼ੀ ਤੁਸੀਂ ਗੱਡੀ ਚੱਕ ਕੇ ਲੈ ਜਾਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਉਸ ਚੀਜ਼ ਦੀ, ਸਮਝੇ ਨਹੀਂ?
ਅਨਾਉਂਸਮੈਂਟ ਕਰੋ, ਪ੍ਰੋਪਰ ਅਨਾਉਂਸਮੈਂਟ।
ਬੰਦਾ ਤੁਹਾਡੇ ਸਾਹਮਣੇ ਖੜਾ ਹੋਇਆ, ਫਟਾਫਟ ਚੱਕਦੇ, 500 ਰੁਪਏ ਪਿੱਛੇ ਤੁਸੀਂ ਪਬਲਿਕ ਨੂੰ ਹਰਾਸ ਕਰੀ ਜਾਂਦੇ ਹੋ ਸਾਰੇ।
ਅਨਾਉਂਸਮੈਂਟ ਕੋਈ ਨਹੀਂ, ਅਨਾਉਂਸਮੈਂਟ ਕੋਈ ਨਹੀਂ ਕਰਤੀ।
ਹੈ ਨਹੀਂ, ਉਹ ਗਲਤ ਹੈ, ਸਿਸਟਮ ਗਲਤ ਹੈਗਾ। 500 ਰੁਪਏ ਪਿੱਛੇ ਤੁਸੀਂ ਫਟਾਫਟ ਕਰਦੇ ਹੋ, ਚੱਕਦੇ ਹੋ, ਫਟਾਫਟ ਤੁਰਨ ਦੀ ਕੋਸ਼ਿਸ਼ ਕਰਦੇ ਹੋ, ਸਮਝੇ ਨਹੀਂ? ਉਹੀ ਸਿਸਟਮ ਨੂੰ ਬਾਰ ਬਾਰ ਸਮਝਾ ਰਿਹਾ ਕਿ ਜਦ ਬੰਦਾ ਸਾਹਮਣੇ ਖੜਾ ਹੋਵੇ, ਫਿਰ ਤੁਸੀਂ ਗੱਡੀ ਨਾ ਚੱਕੋ, ਬਸ ਗੱਲ ਖਤਮ ਹੋ ਗਈ। ਬਾਕੀ ਜਿੱਦਾਂ ਮਰਜ਼ੀ ਲੈ ਜਾਓ ਗੱਡੀ, ਨਾ ਬੰਦਾ ਨਾ ਖੜਾ ਹੋਵੇ, ਜਿੱਦਾਂ ਮਰਜ਼ੀ ਗੱਡੀ ਚੱਕ ਕੇ ਲੈ ਜਾਓ, ਗੱਲ ਖਤਮ ਹੋ ਜਾਂਦੀ।
ਸੋ ਹੁਣ ਵੇਖਣਾ ਹੋਵੇਗਾ ਕਿ Traffic Police ਦੇ ਨਾਲ ਜੁੜਿਆ ਹੋਇਆ ਜੋ ਇਹ ਵਿਵਾਦ ਖੜਾ ਹੋਇਆ ਹੈ, ਇਸ ਨੂੰ ਪੁਲਿਸ ਕਿਵੇਂ ਠੰਡਾ ਕਰਦੀ ਹੈ। ਪਰ ਲੋਕਾਂ ਵੱਲੋਂ ਮਾਮਲਾ ਚੁੱਕੇ ਜਾਣ ਤੋਂ ਬਾਅਦ Traffic Police ਦਾ ਚਿਹਰਾ ਬੇਨਕਾਬ ਜ਼ਰੂਰ ਹੋਇਆ ਹੈ। Ludhiana ਤੋਂ ਸੰਜੇ ਸੈਣੀ, Punjabi lok channel.